ਇਸ ਵਕਤ ਤਰਨ ਤਾਰਨ ਦੇ ਵਿੱਚ ਮਾਹੌਲ ਕਿਵੇਂ ਦਾ ਆ, ਕਿਹੜੀ ਪਾਰਟੀ ਜ਼ਿਆਦਾ ਜੋਰਾਂ ਸ਼ੋਰਾਂ ਤੇ ਦਿਖ ਰਹੀ ਹੈ?
ਲੋਕ ਮਨੋ ਮਨੀ ਫੈਸਲਾ ਕਰ ਬੈਠੇ ਨੇ। ਲੋਕਾਂ ਦੇ ਅੰਦਰ ਇਹ ਗੱਲ ਤੈਅ ਆ ਕਿ ਇੱਥੋਂ ਦਾ ਐਮਐਲਏ ਭਾਈ ਮਨਦੀਪ ਸਿੰਘ ਹੋਊਗਾ। ਜਾਣੀ ਤਰਨ ਤਾਰਨ ਦੀ ਹਵਾ ਜਿਹੜੀ ਆਹ ਦੋ ਤਿੰਨ ਚਾਰ ਦਿਨਾਂ ਚ ਇਹ ਇੱਕ ਪਾਸੜ ਜਿਹਾ ਮੁਕਾਬਲਾ, ਭਾਈ ਮਨਦੀਪ ਸਿੰਘ ਦੇ ਹੱਕ 'ਚ ਲੋਕ ਡਟ ਕੇ ਖੜੇ ਨੇ। ਤਰਨ ਦੀ ਸੀਟ ਨੇ ਹਮੇਸ਼ਾ ਇਤਿਹਾਸ ਰਚਿਆ। ਇਹ ਚਾਹੇ ਸਿਮਰਨਜੀਤ ਸਿੰਘ ਮਾਨ ਨੂੰ ਜੇਲ੍ਹ ਚੋਂ ਕਢਾਉਣ ਦਾ ਹੋਵੇ, ਚਾਹੇ ਮੋਹਨ ਸਿੰਘ ਤੁੜ ਸਮੇਂ ਦਾ ਹੋਵੇ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਦੋਂ ਖਡੂਰ ਸਾਹਿਬ ਤੋਂ ਖੜੇ ਸੀ ਉਦੋਂ ਵੀ ਇਹ ਹਲਕਾ ਵਿੱਚ ਸੀ। ਇਸ ਕਰਕੇ ਤਰਨਤਾਰਨ ਨੇ ਗੈਰ ਪੰਥਕ ਨੂੰ, ਗੈਰ ਸਿਧਾਂਤਕ ਨੂੰ, ਗੈਰ ਵਿਹਾਰਕ ਬੰਦੇ ਨੂੰ ਕਦੇ ਨਹੀਂ ਝੱਲਿਆ। ਇੱਥੇ ਦੇ ਲੋਕ ਸਦਾ ਪੰਥਕ ਬੰਦੇ ਨੂੰ ਜਿਤਾਉਂਦੇ ਰਹੇ ਨੇ।
ਰਾਜਨੀਤਿਕ ਪਾਰਟੀਆਂ ਦੇ ਵਿਧਾਇਕਾਂ ਵੱਲੋਂ ਬਿਆਨ ਵੀ ਦਿੱਤੇ ਗਏ ਨੇ, ਚਾਹੇ ਉਹ ਅਕਾਲੀ ਦੱਲ ਹੋਵੇ ਤੇ ਚਾਹੇ ਰਾਜਾ ਵੜਿੰਗ ਹੋਵੇ। ਕੀ ਕਹਿਣਾ ਚਾਹੋਗੇ? ਜੇ ਦੇਖਿਆ ਜਾਵੇ ਤਾਂ ਪੰਥਕ ਸੀਟ ਹੈ, ਕੋਈ ਵੀ ਲੜ ਸਕਦਾ, ਪਰ ਜਿਹੜਾ ਟਿੱਪਣੀ ਆ ਉਹ ਮਨਦੀਪ ਸਿੰਘ ਖਾਲਸਾ ਤੇ ਹੀ ਜ਼ਿਆਦਾ ਕੀਤੀ ਜਾ ਰਹੀ ਹੈ।
ਸਿਆਣੇ ਕਹਿੰਦੇ ਨੇ ਵੀ ਰੱਬ ਬੰਦੇ ਨੂੰ ਨਹੀਂ ਮਾਰਦਾ, ਉਹਦੀ ਮੱਤ ਮਾਰ ਦਿੰਦਾ। ਜੇ ਤੁਸੀਂ ਰਾਜੇ ਵੜਿੰਗ ਦੀ ਗੱਲ ਕਰੇ ਆ ਤਾਂ ਉਹਦੀ ਮੱਤ ਮਾਰੀ ਗਈ ਆ, ਕਿਉਂਕਿ ਰਾਜਾ ਵੜਿੰਗ ਦੇ ਅੰਦਰ ਜਿਹੜਾ ਜ਼ਹਿਰ ਸੀ ਉਹ ਬਾਹਰ ਆਇਆ। ਭਾਈ ਮਨਦੀਪ ਸਿੰਘ ਲਈ ਨਹੀਂ, ਉਹਨਾਂ ਲੋਕਾਂ ਲਈ ਵੀ ਜਿਨ੍ਹਾਂ ਤੋਂ ਸੱਤਰ ਸਾਲ ਉਹ ਸਰਕਾਰਾਂ ਬਣਾਉਂਦੇ ਰਹੇ, ਸ਼ਡੂਲ ਕਾਸਟਾਂ ਦੇ ਨਾਂ ਤੇ, ਦਲਿਤਾਂ ਦੇ ਨਾਂ ਤੇ, ਗਰੀਬਾਂ ਦੇ ਨਾਂ ਤੇ। ਕਹਿੰਦੇ ਜੀ ਵੋਟ ਬੈਂਕ ਆ, ਇਹਦੇ ਲਈ ਕਾਂਗਰਸ ਨੇ ਕਰਿਆ ਬਹੁਤ ਕੁਛ ਆ ਉਹਦੇ, ਪਰ ਜਿਹੜਾ ਅੰਦਰ ਜਾਤੀ ਜ਼ਹਿਰ ਆ ਨਾ, ਹੁਣ ਭਾਈ ਮਨਦੀਪ ਸਿੰਘ ਨਾਲ ਵੀ ਇਸੇ ਕਰਕੇ ਵੀ ਯਾਰ ਇਹ ਆਮ ਮਿਸਤਰੀਆਂ ਦਾ ਮੁੰਡਾ, ਆਮ ਰਾਮਗੜੀਆਂ ਪਰਿਵਾਰਾਂ ਚੋਂ ਵਿਚਾਰਾ ਗਰੀਬ, ਕਿਵੇਂ ਕਿਸੇ ਦੀ ਕੀ ਹਿੰਮਤ ਆ ਵੀ ਉਹ ਐਮਐਲਏ ਲਈ ਖੜ ਜਵੇ।
ਅਕਾਲੀ ਦੱਲ ਵੱਲੋਂ ਜਿਹੜੀ ਪ੍ਰਿੰਸੀਪਲ ਸੁਖਵਿੰਦਰ ਕੌਰ ਜੋ ਕਿ ਫੌਜੀ ਧਰਮੀ ਫੌਜੀ ਦੇ ਪਰਿਵਾਰ ਵੱਲੋਂ ਖਿਡਾਰੀ ਗਈ,
ਉਹ ਤਾਂ ਇੱਕ ਪੱਤਾ ਖੇਡਿਆ ਗਿਆ। ਜੇ ਬਾਦਲ ਨੇ ਧਰਮੀ ਫੌਜੀਆਂ ਨੂੰ ਟਿਕਟ ਦੇਣੀ ਸੀ, ਜਦੋਂ ਇਹਨਾਂ ਦੀ ਹਨੇਰੀ ਚੱਲਦੀ ਸੀ ਉਦੋਂ ਕਿਉਂ ਨਾ ਦਿੱਤੀ? ਉੱਥੇ ਤਾਂ ਲੋਕ ਧਰਮੀ ਫੌਜੀ ਤੇ ਰਕਸ਼ਾ ਵਾਹੁੰਦੇ ਰਹੇ ਨੇ। ਮੈਂ ਦਿਖਾਉਣਾ ਧਰਮੀ ਰੋਜੀ ਲੰਗਰ ਦੇ ਵਿੱਚ ਵਿਚਾਰੇ ਪੰਤਾਲੀ ਪੰਤਾਲੀ ਸੌ ਨੂੰ ਡਿਊਟੀ ਕਰਦੇ। ਚਲੋ ਮੇਰੇ ਨਾਲ ਫਤਿਹਗੜ੍ਹ ਸਾਹਿਬ ਚਲੋ, ਦੂਖ ਨਿਵਾਰਨ, ਉਹਨਾਂ ਕੋਲ ਹਾੜੇ ਕੱਢਦੇ ਮਰ ਗਏ। ਉਹਨਾਂ ਨੂੰ ਥੱਲੇ ਥੱਲੇ ਦੇ ਗ੍ਰੇਡ ਦੀਆਂ ਨੌਕਰੀਆਂ ਦਿੱਤੀਆਂ। ਉਹ ਨੌਕਰੀਆਂ ਜਿਹੜੀਆਂ ਨੌਕਰੀਆਂ ਬਿਲਕੁਲ ਹੀ ਅਨਪੜ੍ਹ ਬੰਦਿਆਂ ਨੂੰ ਦਿੱਤੀਆਂ ਜਾਂਦੀਆਂ ਨੇ, ਪੰਤਾਲੀ ਪੰਤਾਲੀ ਸੌ, ਚਾਰ ਚਾਰ ਹਜ਼ਾਰ, ਤੇ ਉਹ ਵੀ ਸਾਢੇ ਸੱਤ ਸੌ ਤੋਂ ਰੱਖੇ ਹੀ ਮੈਨੂੰ ਲੱਗਦਾ ਡੇਢ ਦੋ ਸੌ, ਉਹ ਵੀ ਵਿਚਾਰਾ ਕੋਈ ਆਪਣੇ ਮਿੰਨਤਾਂ ਤਰਲਿਆਂ ਨਾਲ ਲੱਗ ਗਿਆ। ਉਦੋਂ ਤਾਂ ਇਹਨਾਂ ਨੂੰ ਧਰਮੀ ਫੌਜੀ ਚੇਤੇ ਨਹੀਂ ਆਏ।
ਇਸ ਵਕਤ ਤਰਨ ਤਾਰਨ ਮੌਜੂਦ ਆ, ਜਿੱਥੇ ਤਰਨ ਤਾਰਨ ਜਿਮਨੀ ਚੋਣਾਂ ਦੇ ਲਈ ਮਾਹੌਲ ਸਰਗਰਮ ਹੈ। ਹਰ ਇੱਕ ਪਾਰਟੀ ਆਪਣੇ ਜੋਰਾਂ ਸ਼ੋਰਾਂ ਤੇ ਪ੍ਰਚਾਰ ਕਰਦੀ ਹੈ, ਪਰ ਨਜ਼ਰਾਂ ਜਿਹੜੀਆਂ ਉਹ ਮਨਦੀਪ ਸਿੰਘ ਖਾਲਸਾ ਜੀ ਤੇ ਟਿਕੀਆਂ ਹੋਈਆਂ ਨੇ। ਕਹਿੰਦੇ ਕਿ ਆਜ਼ਾਦ ਮਨਦੀਪ ਸਿੰਘ ਖਾਲਸਾ ਜੀ ਨੂੰ ਇਸ ਮਾਝੇ ਦੀ ਧਰਤੀ ਤੋਂ ਜਿਤਾਉਣਾ ਹੈ। ਪਰ ਕਿਵੇਂ ਦਾ ਮਾਹੌਲ ਆ, ਕਿਵੇਂ ਲੋਕ ਦੇਖਦੇ ਨੇ, ਇਸ ਬਾਰੇ ਜ਼ਰੂਰ ਗੱਲ ਕਰਾਂਗੇ। ਜਿੱਥੇ ਮਾਝੇ ਦੇ ਲੋਕ ਮਨਦੀਪ ਸਿੰਘ ਖਾਲਸਾ ਜੀ ਨਾਲ ਜੁੜੇ ਹੋਏ ਨੇ, ਉੱਥੇ ਸਾਡੇ ਮਾਲਵੇ ਦੇ ਵੀ ਘੱਟ ਨਹੀਂ, ਉਹ ਵੀ ਜ਼ਰੂਰ ਇੱਥੇ ਪਹੁੰਚੇ ਨੇ। ਸੰਦੀਪ ਸਿੰਘ ਰਪਾਲੋ ਜੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ? ਪਹਿਲਾਂ ਤੇ ਇਹੀ ਜਾਣਨਾ ਚਾਹੁੰਦੇ, ਜਿਮਨੀ ਚੋਣਾਂ ਨੂੰ ਲੈ ਕੇ ਹਰ ਕੋਈ ਪਾਰਟੀ ਆਪਣਾ ਪ੍ਰਚਾਰ ਕਰ ਰਹੀ ਆ, ਪਰ ਇਸ ਵਕਤ ਤਰਨ ਤਾਰਨ ਦੇ ਵਿੱਚ ਮਾਹੌਲ ਕਿਵੇਂ ਦਾ ਆ, ਕਿਹੜੀ ਪਾਰਟੀ ਜ਼ਿਆਦਾ ਜੋਰਾਂ ਸ਼ੋਰਾਂ ਤੇ ਦਿਖ ਰਹੀ ਹੈ ਤੁਹਾਨੂੰ?
ਦੇਖੋ ਜੀ, ਜੇ ਤਾਂ ਤੁਸੀਂ ਰਿਐਲਿਟੀ ਦੇਖਣੀ ਆ ਤਾਂ ਤਰਨਤਾਰਨ ਦੇ ਲੋਕਾਂ ਦਾ ਜਿਹੜਾ ਮਨ ਆ ਤੇ ਜਿਹੜਾ ਮਾਹੌਲ ਆ, ਉਹ ਭਾਈ ਮਨਦੀਪ ਸਿੰਘ ਦੇ ਹੱਕ 'ਚ ਬਣ ਚੁੱਕਿਆ।
ਜੀ
ਲੋਕ ਮਨੋਮਨੀ ਫੈਸਲਾ ਕਰ ਬੈਠੇ ਨੇ। ਲੋਕਾਂ ਦੇ ਅੰਦਰ ਇਹ ਗੱਲ ਤੈਅ ਆ ਕਿ ਇੱਥੋਂ ਦਾ ਐਮਐਲਏ ਭਾਈ ਮਨਦੀਪ ਸਿੰਘ ਹੋਊਗਾ। ਜਾਣੀ ਤਰਨਤਾਰਨ ਦੀ ਹਵਾ ਜਿਹੜੀ ਆਹ ਦੋ ਤਿੰਨ ਚਾਰ ਦਿਨਾਂ 'ਚ ਇਹ ਇੱਕ ਪਾਸੜ ਜਿਹਾ ਮੁਕਾਬਲਾ, ਭਾਈ ਮਨਦੀਪ ਸਿੰਘ ਦੇ ਹੱਕ 'ਚ ਲੋਕ ਡਟ ਕੇ ਖੜੇ ਨੇ ਔਰ ਐਡੀ ਵੱਡੀ ਮਾਰਜਨ ਦੇ ਨਾਲ ਜਿੱਤੂ, ਇਤਿਹਾਸ ਬਣੂਗਾ ਤਰਨਤਾਰਨ।
ਜੀ, ਮਾਲਵੇ ਦੀ ਧਰਤੀ ਤੋਂ ਵੀ ਮਤਲਬ ਕਿ ਵੀਰ ਆ ਰਹੇ ਨੇ ਪੰਥਕ, ਜਿਹੜੇ ਕਿ ਸਪੋਰਟ ਕਰ ਰਹੇ ਨੇ ਮਨਦੀਪ ਸਿੰਘ ਖਾਲਸਾ ਜੀ।
ਕੱਲਾ ਮਾਲਵਾ ਜੀ ਕੋਈ ਹੈ ਹੀ ਨਹੀਂ ਜਿੱਥੋਂ ਕੋਈ ਫਰੀਦਕੋਟ ਤੋਂ ਬਾਬਾ ਜੀ, ਰੋਪੜ ਤੋਂ, ਕੋਈ ਇਹ ਤਰਨਤਾਰਨ ਸਾਹਿਬ ਤੋਂ, ਮਾਲਵਾ, ਮਾਝਾ, ਦੁਆਬਾ, ਹਰਿਆਣਾ, ਦਿੱਲੀ, ਹਰ ਪਾਸਿਓਂ ਲੋਕ, ਵਿਦੇਸ਼ਾਂ ਚੋਂ ਜਿਹੜਾ ਨਹੀਂ ਆ ਸਕਦਾ ਉਹ ਫੋਨ ਕਰ ਰਿਹਾ।
ਜੀ ਬਿਲਕੁਲ,
ਹਰ ਬੰਦੇ ਦੀ ਭਾਵਨਾ, ਕਿਉਂਕਿ ਇਹ ਪੰਥਕ ਸੀਟ ਆ, ਲੋਕਾਂ ਦੇ ਮਨ 'ਚ ਇਹ ਆ ਯਾਰ ਅਸਲ ਪੰਥਕ ਸੀਟ ਦੇ ਉੱਤੋਂ ਪੰਥਕ ਬੰਦਾ ਜਿੱਤਣਾ ਚਾਹੀਦਾ। ਤਰਨਤਾਰਨ ਦੀ ਸੀਟ ਨੇ ਹਮੇਸ਼ਾ ਇਤਿਹਾਸ ਰਚਿਆ। ਇਹ ਚਾਹੇ ਸਿਮਰਨਜੀਤ ਸਿੰਘ ਮਾਨ ਨੂੰ ਜੇਲ੍ਹ ਚੋਂ ਕਢਾਉਣ ਦਾ ਹੋਵੇ, ਚਾਹੇ ਮੋਹਨ ਸਿੰਘ ਤੁੜ ਸਮੇਂ ਦਾ ਹੋਵੇ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਦੋਂ ਖਡੂਰ ਸਾਹਿਬ ਤੋਂ ਖੜੇ ਸੀ ਉਦੋਂ ਵੀ ਇਹ ਹਲਕਾ ਵਿੱਚ ਸੀ। ਇਸ ਕਰਕੇ ਤਰਨਤਾਰਨ ਨੇ ਗੈਰ ਪੰਥਕ ਨੂੰ, ਗੈਰ ਸਿਧਾਂਤਕ ਨੂੰ, ਗੈਰ ਵਿਹਾਰਕ ਬੰਦੇ ਨੂੰ ਕਦੇ ਨਹੀਂ ਝੱਲਿਆ। ਇੱਥੇ ਦੇ ਲੋਕ ਸਦਾ ਪੰਥਕ ਬੰਦੇ ਨੂੰ ਜਿਤਾਉਂਦੇ ਰਹੇ ਨੇ ਤੇ ਮਨਦੀਪ ਸਿੰਘ ਦਾ ਜਿੱਤਣਾ ਤੈਅ ਆ।
ਜੀ। ਜੇ ਦੇਖਿਆ ਜਾਵੇ ਤੇ ਕਈ ਹਨਾ ਰਾਜਨੀਤਿਕ ਪਾਰਟੀਆਂ ਦੇ ਵਿਧਾਇਕਾਂ ਵੱਲੋਂ ਬਿਆਨ ਵੀ ਦਿੱਤੇ ਗਏ ਨੇ ਹਨਾ, ਚਾਹੇ ਉਹ ਅਕਾਲੀ ਦਲ ਹੋਵੇ ਤੇ ਚਾਹੇ ਰਾਜਾ ਵੜਿੰਗ ਹੋਵੇ। ਕੀ ਕਹਿਣਾ ਚਾਹੋਗੇ? ਜੇ ਦੇਖਿਆ ਜਾਵੇ ਤਾਂ ਪੰਥਕ ਸੀਟ ਹੈ, ਕੋਈ ਵੀ ਲੜ ਸਕਦਾ, ਪਰ ਜਿਹੜਾ ਟਿੱਪਣੀ ਆ ਉਹ ਮਨਦੀਪ ਸਿੰਘ ਖਾਲਸਾ ਤੇ ਹੀ ਜ਼ਿਆਦਾ ਕੀਤੀ ਜਾ ਰਹੀ ਹੈ।
ਸਿਆਣੇ ਕਹਿੰਦੇ ਨੇ ਵੀ ਰੱਬ ਬੰਦੇ ਨੂੰ ਨਹੀਂ ਮਾਰਦਾ, ਉਹਦੀ ਮੱਤ ਮਾਰ ਦਿੰਦਾ। ਜੇ ਤੁਸੀਂ ਰਾਜੇ ਵੜਿੰਗ ਦੀ ਗੱਲ ਕਰੇ ਆ ਤਾਂ ਉਹਦੀ ਮੱਤ ਮਾਰੀ ਗਈ ਆ, ਕਿਉਂਕਿ ਰਾਜਾ ਵੜਿੰਗ ਦੇ ਅੰਦਰ ਜਿਹੜਾ ਜ਼ਹਿਰ ਸੀ ਉਹ ਬਾਹਰ ਆਇਆ। ਭਾਈ ਮਨਦੀਪ ਸਿੰਘ ਲਈ ਨਹੀਂ, ਉਹਨਾਂ ਲੋਕਾਂ ਲਈ ਵੀ ਜਿਨ੍ਹਾਂ ਤੋਂ ਸੱਤਰ ਸਾਲ ਉਹ ਸਰਕਾਰਾਂ ਬਣਾਉਂਦੇ ਰਹੇ, ਸ਼ਡੂਲ ਕਾਸਟਾਂ ਦੇ ਨਾਂ ਤੇ, ਦਲਿਤਾਂ ਦੇ ਨਾਂ ਤੇ, ਗਰੀਬਾਂ ਦੇ ਨਾਂ ਤੇ, ਕਹਿੰਦੇ ਜੀ ਵੋਟ ਬੈਂਕ ਆ, ਇਹਦੇ ਲਈ ਕਾਂਗਰਸ ਨੇ ਕਰਿਆ ਬਹੁਤ ਕੁਛ ਆ ਉਹਦੇ, ਪਰ ਜਿਹੜਾ ਅੰਦਰ ਜਾਤੀ ਜ਼ਹਿਰ ਆ ਨਾ, ਹੁਣ ਭਾਈ ਮਨਦੀਪ ਸਿੰਘ ਨਾਲ ਵੀ ਇਸੇ ਕਰਕੇ ਵੀ ਯਾਰ ਇਹ ਆਮ ਮਿਸਤਰੀਆਂ ਦਾ ਮੁੰਡਾ, ਆਮ ਰਾਮਗੜੀਆਂ ਪਰਿਵਾਰਾਂ ਚੋਂ ਵਿਚਾਰਾ ਗਰੀਬ, ਕਿਵੇਂ ਕਿਸੇ ਦੀ ਕੀ ਹਿੰਮਤ ਆ ਵੀ ਉਹ ਐਮਐਲਏ ਲਈ ਖੜ ਜਵੇ। ਇਹੀ ਤਕਲੀਫ ਹੈ ਇਹਨਾਂ ਨੂੰ। ਹਾਂ, ਇਹਨਾਂ ਦੀ ਜਿਹੜੀ ਕਲਾਸ ਆ, ਜਿਹੜੀ ਇਹਨਾਂ ਦੀ ਰਾਜ ਲੀਡਰਾਂ ਦੀ ਕਲਾਸ ਬਣੀ ਹੋਈ ਆ, ਉਹ 'ਚੋਂ ਕੋਈ ਖੜ ਜਵੇ, ਕਾਂਗਰਸ ਚੋਂ ਖੜ ਜਵੇ, ਉਹਨੂੰ ਇਹ ਪ੍ਰਵਾਨ ਕਰ ਲੈਂਦੇ ਨੇ। ਜਦੋਂ ਕੋਈ ਗਰੀਬ ਕਿਰਤੀ ਸਿੱਖ ਭਾਈ ਲਾਲੋ ਦੀ ਸੰਤਾਨ, ਆਮ ਰਾਮਗੜੀਆ ਪਰਿਵਾਰਾਂ ਚੋਂ, ਗਰੀਬ ਪਰਿਵਾਰਾਂ ਚੋਂ ਕੋਈ ਖੜਨ ਦੀ ਜੁਰਤ ਕਰੇ, ਫਿਰ ਇਹਨਾਂ ਦਾ ਮਾਨਸਿਕ ਸੰਤੁਲਨ ਹਿੱਲ ਜਾਂਦਾ ਤੇ ਰਾਜੇ ਵੜਿੰਗ ਦਾ ਵੀ ਹਿੱਲ ਗਿਆ।
ਪਰ ਉਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਜੀ ਨੂੰ ਜਿਤਾ ਲਿਆ, ਸਰਬਜੀਤ ਸਿੰਘ ਨੂੰ ਐਮਪੀ ਬਣਾ ਲਿਆ, ਤਾਂ ਕੀ ਕਰ ਲਿਆ ਇਹਨਾਂ ਨੇ?
ਉਹਨੇ ਭਾਵੇਂ
ਉਹ ਕੀ ਆਵਾਜ਼ ਚੁੱਕਦੇ ਨੇ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਨੇ ਬਣਾਇਆ, ਉਹਦੇ ਨਾਲ ਜਿਹੜੀ ਪੱਕੀ ਰਾਜਾਸ਼ਾਹੀ ਸੀ, ਜਿਹੜੀ ਪੱਕੀ ਕਲਾਸਿਜ਼ਮ ਸੀ, ਉਹ ਖਤਮ ਹੋ ਗਿਆ। ਜੇ ਤੁਸੀਂ ਚਾਹੁੰਦੇ ਹੋ ਬਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾ ਲਿਆ ਤਾਂ ਉਹਨੂੰ ਇੱਕ ਦਿਨ ਬਾਹਰ ਕੱਢ ਕੇ ਦੇਖੋ ਕਿਵੇਂ ਲੋਕ ਉਹਦੇ ਨਾਲ ਖੜੇ ਨੇ। ਲੋਕ ਤਾਂ ਉਹਦੇ ਨਾਲ ਪਿਆਰ ਕਰਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਬਣਨ ਦੇ ਨਾਲ ਪੰਥਕ ਰਾਜਨੀਤੀ ਮੁੜ ਤੋਂ ਸੁਰਜੀਤ ਹੋਈ ਆ।
ਜਿਹੜਾ ਪੰਥ ਉਹਨਾਂ ਲੋਕਾਂ ਦੇ ਵੱਸ ਪੈ ਗਿਆ ਸੀ ਜਿਹੜੇ ਦਿੱਲੀ ਤੋਂ ਚੱਲਦੇ ਸੀ, ਉਹਨਾਂ ਦਾ ਘੇਰਾ ਤੋੜ ਕੇ ਦੁਬਾਰਾ ਪੰਥਕ ਲਹਿਰ ਪੈਦਾ ਹੋਈ ਆ। ਲੋਕਾਂ 'ਚ ਖੁਸ਼ੀ ਆ, ਲੋਕਾਂ 'ਚ ਬਹੁਤ ਉਤਸ਼ਾਹ ਕਿ ਅਸਲ ਪੰਥ ਦਾ ਯਾਰ ਹੁਣ ਗੁਰੂ ਦਾ ਸਾਨੂੰ ਮਿਲਿਆ। ਇਹ ਅਸਲ ਪੰਥ ਆ ਜਿਹੜਾ ਕਿਰਤੀਆਂ ਦਾ, ਭਾਈ ਲਾਲੋ ਦੇ ਵਾਰਸਾਂ ਦਾ ਤੇ ਭਾਈ ਉਹ ਗਰੀਬ ਸਿੱਖਾਂ ਦਾ ਜਿਹੜਾ ਉਹ ਕਨਸੈਪਟ ਆ, ਭਾਈ ਅੰਮ੍ਰਿਤਪਾਲ ਸਿੰਘ ਪੂਰਾ ਕਰਨ ਜਾ ਰਹੇ ਨੇ। ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਜੇ ਯਾਦ ਕਰੇ ਹਮਰੀ ਗੁਰਿਆਈ।
ਇੱਥੇ ਜਿਮਨੀ ਚੋਣਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਕਾਲੀ ਦਲ ਵੱਲੋਂ ਜਿਹੜੀ ਪ੍ਰਿੰਸੀਪਲ ਸੁਖਵਿੰਦਰ ਕੌਰ, ਜੋ ਕਿ ਫੌਜੀ ਧਰਮੀ ਫੌਜੀ ਦੇ ਪਰਿਵਾਰ ਵੱਲੋਂ ਖਿਲਾਰੀ ਗਈ ਹੈ, ਕੀ ਲੱਗਦਾ ਕਿ ਇਹ ਵੋਟ ਨੂੰ ਕਮਜ਼ੋਰ ਕਰਨ ਦੇ ਲਈ ਖਿਲਾਰੀ ਗਈ ਹੈ?
ਦੇਖੋ ਜੀ, ਉਹ ਤਾਂ ਇੱਕ ਪੱਤਾ ਖੇਡਿਆ ਗਿਆ। ਜੇ ਬਾਦਲ ਨੇ ਧਰਮੀ ਫੌਜੀਆਂ ਨੂੰ ਟਿਕਟ ਦੇਣੀ ਸੀ, ਜਦੋਂ ਇਹਨਾਂ ਦੀ ਹਨੇਰੀ ਚੱਲਦੀ ਸੀ ਉਦੋਂ ਕਿਉਂ ਨਾ ਦਿੱਤੀ? ਉੱਥੇ ਤਾਂ ਲੋਕ ਧਰਮੀ ਫੌਜੀ ਤੇ ਰਕਸ਼ਾ ਵਾਹੁੰਦੇ ਰਹੇ ਨੇ। ਮੈਂ ਦਿਖਾਉਣਾ ਧਰਮੀ ਰੋਜੀ ਲੰਗਰ ਦੇ ਵਿੱਚ ਵਿਚਾਰੇ ਪੰਤਾਲੀ ਪੰਤਾਲੀ ਸੌ ਨੂੰ ਡਿਊਟੀ ਕਰਦੇ, ਚਲੋ ਮੇਰੇ ਨਾਲ ਫਤਿਹਗੜ੍ਹ ਸਾਹਿਬ, ਚਲੋ ਦੂਖ ਨਿਵਾਰਨ, ਉਹਨਾਂ ਕੋਲ ਹਾੜੇ ਕੱਢਦੇ ਮਰ ਗਏ। ਉਹਨਾਂ ਨੂੰ ਥੱਲੇ ਥੱਲੇ ਦੇ ਗ੍ਰੇਡ ਦੀਆਂ ਨੌਕਰੀਆਂ ਦਿੱਤੀਆਂ। ਉਹ ਨੌਕਰੀਆਂ ਜਿਹੜੀਆਂ ਨੌਕਰੀਆਂ ਬਿਲਕੁਲ ਹੀ ਅਨਪੜ੍ਹ ਬੰਦਿਆਂ ਨੂੰ ਦਿੱਤੀਆਂ ਜਾਂਦੀਆਂ ਨੇ, ਪੰਤਾਲੀ ਪੰਤਾਲੀ ਸੌ, ਚਾਰ ਚਾਰ ਹਜ਼ਾਰ, ਤੇ ਉਹ ਵੀ ਸਾਢੇ ਸੱਤ ਸੌ ਤੋਂ ਰੱਖੇ ਹੀ ਮੈਨੂੰ ਲੱਗਦਾ ਡੇਢ ਦੋ ਸੌ, ਉਹ ਵੀ ਵਿਚਾਰਾ ਕੋਈ ਆਪਣੇ ਮਿੰਨਤਾਂ ਤਰਲਿਆਂ ਨਾਲ ਲੱਗ ਗਿਆ। ਉਦੋਂ ਤਾਂ ਇਹਨਾਂ ਨੂੰ ਧਰਮੀ ਫੌਜੀ ਚੇਤੇ ਨਹੀਂ ਆਏ। ਹੁਣ ਧਰਮ ਦੇ ਵਿੱਚ ਪੱਤਾ ਖੇਡਣ ਦੇ ਲਈ, ਸਰਦਾਰ ਮਨਦੀਪ ਸਿੰਘ ਦੀ ਚੋਣ ਨੂੰ ਰੋਕਣ ਦੇ ਲਈ ਤੇ ਧਰਮੀ ਫੌਜੀ ਦੀ ਜਿਹੜੀ ਫੈਮਿਲੀ ਆ ਉਹਦਾ ਸਹਾਰਾ ਲਿਆ ਜਾ ਰਿਹਾ। ਜੇ ਧਰਮੀ ਫੌਜੀ ਦਾ ਜ਼ਿਕਰ ਕਰਦੇ ਹੋ, ਫਿਰ ਇਹ ਵੀ ਦੱਸ ਵੀ ਉਹਦਾ ਜਵਾਈ ਗੈਂਗਸਟਰ ਆ। ਤੂੰ ਕੱਲੀ ਸੁਖਵਿੰਦਰ ਕੌਰ ਦਾ ਪ੍ਰਚਾਰ ਨਾ ਕਰ, ਤੂੰ ਨਾਲ ਬਾਠ ਦਾ ਵੀ ਪ੍ਰਚਾਰ ਕਰ। ਧਰਮੀ ਫੌਜੀ ਇਹ ਥੋੜਾ ਵੀ ਕੋਈ ਧਰਮੀ ਫੌਜੀ ਆ, ਉਹਨੇ ਕੁਰਬਾਨੀ ਕਰਤੀ ਤੇ ਉਹਦਾ ਪਰਿਵਾਰ ਗਾਹਾਂ ਨੂੰ ਜੋ ਮਰਜ਼ੀ ਕਰਦਾ ਫਿਰੇ, ਇਹ ਨਹੀਂ ਹੁੰਦਾ। ਪੰਥ ਤਾਂ ਕਰਨੀ ਨੂੰ ਚੱਲਦਾ, ਪੰਥ ਸਿਧਾਂਤ ਨੂੰ ਚੱਲਦਾ, ਪੰਥ ਕੁਰਬਾਨੀ ਨੂੰ ਚੱਲਦਾ। ਇਸ ਕਰਕੇ ਉਹ ਕੁਰਬਾਨੀ ਆ ਉਸ ਪਰਿਵਾਰ ਦੀ। ਪਰ ਜੇ ਉਹ ਕੁਝ ਹੁਣ ਬਾਅਦ ਚ ਹੋ ਰਿਹਾ, ਜੋ ਉਹਦਾ ਜਵਾਈ ਲੋਕਾਂ ਦੇ ਨਾਲ ਫਿਰੌਤੀਆਂ ਜੋ ਕੁਝ ਕਰ ਰਿਹਾ, ਉਹ ਉਹਦੇ ਬਾਰੇ ਵੀ ਸੁਖਬੀਰ ਬਾਦਲ ਤੋਂ ਕਦੇ ਜਵਾਬ ਮੰਗੇ ਕੌਮ।
ਇੱਕ ਕਹਿ ਸਕਦੇ ਨਵਾਂ ਅਕਾਲੀ ਦਲ ਹਰਪ੍ਰੀਤ ਸਿੰਘ ਜੀ ਨੇ ਚਲਾਇਆ ਹੋਇਆ, ਤੇ ਉਹ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਵੀ ਸਮਰਥਨ ਦਿੱਤਾ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੇ ਵੀ ਸਮਰਥਨ ਦਿੱਤਾ, ਫਿਰ ਇੱਥੇ ਸਮਰਥਨ ਕਿਉਂ ਨਹੀਂ ਨਜ਼ਰ ਆਇਆ?
ਬਿਲਕੁਲ ਸਮਰਥਨ ਆ ਜੀ, ਉਹਨਾਂ ਦੀ ਆਪਣੀ ਪਾਰਟੀ ਆ, ਸਾਡੀ ਆਪਣੀ ਪਾਰਟੀ ਆ, ਅਸੀਂ ਕਿਸੇ ਨੂੰ ਜਵਾਬ ਨਹੀਂ ਦਿੱਤਾ। ਭਾਈ ਸਰਬਜੀਤ ਸਿੰਘ ਖਾਲਸੇ ਨੇ ਪਹਿਲਾਂ ਵੀ ਕਹਿਤਾ, ਅਕਾਲੀ ਦਲ ਬਾਦਲ, ਕਾਂਗਰਸ, ਬੀਜੇਪੀ ਨੂੰ ਛੱਡ ਕੇ ਕੋਈ ਵੀ ਆਵੇ। ਅਸੀਂ ਤਾਂ ਕਮਿਊਨਿਸਟਾਂ ਨੂੰ ਵੀ ਸੱਦਾ ਦਿੰਦੇ ਹਾਂ, ਉਹ ਬਾਹਲੇ ਆਪਣੇ ਆਪ ਨੂੰ ਸੈਕੂਲਰ ਕਹਿੰਦੇ ਨੇ, ਉਹ ਬਾਹਲੇ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਅਸੀਂ ਮਨੁੱਖੀ ਹੱਕਾਂ ਦੇ ਰਾਖੇ ਹਾਂ, ਤੇ ਮਨੁੱਖੀ ਹੱਕਾਂ ਦੇ ਲਈ ਲੜਿਆ ਨਹੀਂ ਇਹ ਸਰਦਾਰ ਮਨਦੀਪ ਸਿੰਘ ਦਾ ਭਰਾ ਸੰਦੀਪ ਸਿੰਘ? ਮਨੁੱਖੀ ਹੱਕਾਂ ਦੀ ਉਹ ਰਾਖੀ ਆ ਨਾ, ਸੈਕੂਲਰਿਜ਼ਮ ਦੀ ਉਹ ਰਾਖੀ ਆ। ਇਸ ਕਰਕੇ ਉਹ ਸੂਰੀ ਸੰਵਿਧਾਨ ਨੂੰ, ਭਾਰਤ ਨੂੰ ਤੇ ਇੱਥੋਂ ਦੇ ਲੋਕਾਂ ਨੂੰ ਤੋੜਨਾ ਚਾਹੁੰਦਾ ਸੀ। ਅਸੀਂ ਅਖੰਡ ਪੰਜਾਬ ਆ ਜਿਹੜਾ ਸਾਰੇ ਲੋਕਾਂ ਦਾ ਇਕੱਠਾ ਪੰਜਾਬ ਆ, ਉਹਨੂੰ ਜੋੜਨਾ ਚਾਹੁੰਦੇ ਸੀ। ਜਿਹੜੀ ਸਰਦਾਰ ਸੰਦੀਪ ਸਿੰਘ ਨੇ ਕੁਰਬਾਨੀ ਕਰੀ ਆ, ਉਹ ਕਿਸੇ ਨੂੰ ਮਾਰਨ ਲਈ ਨਹੀਂ ਕਰੀ, ਉਹ ਉਸ ਬੰਦੇ ਨੂੰ ਖਤਮ ਕਰਿਆ ਜਿਹੜਾ ਬੰਦਾ ਲੋਕਾਂ ਨੂੰ ਤੋੜਨਾ ਚਾਹੁੰਦਾ ਸੀ। ਤਾਂ ਹੀ ਤਾਂ ਉਹਦੇ ਮਗਰ ਕੋਈ ਨਹੀਂ ਆਇਆ। ਕਿੰਨੇ ਕੁ ਹਿੰਦੂਆਂ ਨੇ ਉਹਦੇ ਮਗਰ ਧਰਨੇ ਲਾਤੇ। ਜੇ ਹਿੰਦੂ ਉਹਨੂੰ ਆਪਣਾ ਲੀਡਰ ਮੰਨਦੇ ਸੀ, ਉਹਨਾਂ ਨੂੰ ਵੀ ਪਤਾ ਸੀ ਕਿ ਇਹ ਸਾਨੂੰ ਲੜਾਉਂਦਾ, ਸਾਨੂੰ ਇਹ ਤੋੜਦਾ। ਇਸ ਕਰਕੇ ਸ਼ਹਿਰ ਵਿੱਚ ਜਾਓ, ਇਹਨਾਂ ਮੁਹੱਲਿਆਂ ਦੇ ਵਿੱਚ ਵਿਚਾਰੇ ਹਿੰਦੂ ਪਰਿਵਾਰ ਤਾਂ ਜੱਫੀਆਂ ਪਾ ਪਾ ਕੇ ਕਹਿ ਰਹੇ ਨੇ ਸਰਦਾਰ ਮਨਦੀਪ ਸਿੰਘ ਨੂੰ ਵੋਟ ਪਾਉਣੀ ਆ।
ਜੀ, ਮਤਲਬ ਕਿ ਇੱਕ ਉਹ ਵੀ ਹਿੰਦੂ ਤਬਕਾ ਕਹਿ ਰਿਹਾ ਕਿ ਤੁਸੀਂ ਸਾਡੇ ਸੂਰੀ ਨੂੰ ਮਾਰਿਆ ਹੈਗਾ, ਅਸੀਂ ਇਹ ਨੂੰ ਕਹਿ ਸਕਦੇ ਮਨਦੀਪ ਸਿੰਘ ਜੀ ਨੂੰ ਤਾਂ ਅਸੀਂ ਜਿਤਾਉਣਾ ਨਹੀਂ ਹੈਗਾ, ਸੰਦੀਪ ਸਿੰਘ ਸਨੀ ਨੂੰ ਫਾਂਸੀ ਦਿਓ, ਇਦਾਂ ਦੇ ਜਿਹੜੀਆਂ ਗੱਲਾਂ ਵੀ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ।
ਉਹੀ ਨਹੀਂ ਜੀ, ਉਹ ਤਾਂ ਉਹੀ ਉਹ ਤਾਂ ਉਹੀ ਤੁਰੇ ਫਿਰਦੇ ਨੇ ਜੀ, ਡਰੱਗ ਦੇ ਸਮਗਲਰ ਨੇ। ਸਾਡੇ ਵੀ ਇੱਕ ਖੰਨੇ ਸ਼ਹਿਰ ਤੋਂ ਫਸਿਆ ਹੋਇਆ ਵਿੱਚ ਕਸ਼ਮੀਰ ਕਰੀ, ਸਭ ਤੋਂ ਵੱਧ ਡਰੱਗ ਵੇਚਦਾ ਸੀ। ਇਹੋ ਜਿਹੇ ਇਕੱਠੇ ਹੋਏ ਨੇ ਆ ਮੰਡ ਵਰਗੇ, ਜਿਹੜੇ ਰੋਟੀ ਦਾ ਗੁਰਦੁਆਰਾ ਆਲਮਗੀਰ ਤੋਂ ਸਾਹਿਬ ਤੋਂ ਖਾਂਦੇ ਨੇ, ਤੇ ਉਹ ਉਹ ਬਸ ਉਹੀ ਜਿਵੇਂ ਨਾ ਲੋਕਾਂ ਨੂੰ ਆਦਤ ਜੀ ਹੁੰਦੀ ਆ, ਉਹ ਗਿਣਤੀ ਦੇ ਲੋਕ ਨੇ। ਇੱਥੇ ਧਰਨਾ ਲਾ ਲੈਣ ਸ਼ਿਵ ਸੈਨਾ ਵਾਲੇ, ਮਸਾਂ ਹੀ ਦਸ ਬੰਦਿਆਂ ਤੋਂ ਵੱਧ ਇਕੱਠੇ ਨਹੀਂ ਹੁੰਦੇ। ਉਹਨਾਂ ਨੂੰ ਤਾਂ
ਤੁਸੀਂ ਸ਼ਹਿਰ ਸ਼ਹਿਰ ਪਿੰਡ ਪਿੰਡ ਜਾ ਕੇ ਵਿਚਰਦੇ ਤਾਂ ਹਿੰਦੂ ਭਾਈਚਾਰਾ ਤੁਹਾਡੇ ਨਾਲ ਖੜਾ।
ਬਿਲਕੁਲ ਜੀ, ਹਿੰਦੂ ਭਾਈਚਾਰਾ ਤਾਂ ਇੰਨਾ ਪਿਆਰ ਕਰਦਾ, ਉਹਨੂੰ ਤਾਂ ਉਹ ਤਾਂ ਦੀਪ ਸਿੱਧੂ ਨੂੰ ਵੀ ਪਿਆਰ ਕਰਦਾ ਸੀ, ਉਹ ਤਾਂ ਸਰਦਾਰ ਅੰਮ੍ਰਿਤਪਾਲ ਸਿੰਘ ਨੂੰ ਵੀ ਪਿਆਰ ਕਰਦਾ ਸੀ, ਉਹ ਤਾਂ ਸੰਤਾਂ ਨੂੰ ਵੀ ਪਿਆਰ ਕਰਦਾ। ਹਿੰਦੂ ਭਾਈਚਾਰਾ ਕੋਈ ਉਹ ਨਹੀਂ ਹੈਗਾ ਭਾਈਚਾਰਾ ਵੀ ਜਿਹੜਾ ਨਫ਼ਰਤ ਵਾਲਾ, ਬਹੁਤ ਪਿਆਰ ਵਾਲਾ ਭਾਈਚਾਰਾ। ਉਹ ਪੰਜਾਬ ਨੂੰ ਚਾਹੁੰਦੇ ਨੇ, ਉਹਨਾਂ ਨੂੰ ਪਤਾ ਵੀ ਪੰਜਾਬ ਨੂੰ ਬਚਾ ਕੌਣ ਸਕਦਾ। ਉਹ ਕਾਂਗਰਸ ਤੋਂ ਵੀ ਦੁਖੀ ਨੇ, ਉਹ ਬੀਜੇਪੀ, ਜਿਵੇਂ ਆਪਾਂ ਸਿੱਖ ਬਾਦਲ ਤੋਂ ਦੁਖੀ ਸੀ, ਇੱਕ ਨਹੀਂ ਉਹ ਹੁਣ ਬੀਜੇਪੀ ਤੋਂ ਦੁਖੀ ਹੋ ਗਏ ਹਿੰਦੂ, ਕਿਉਂਕਿ ਦਿੱਤਾ ਤਾਂ ਸਾਨੂੰ ਵੀ ਬਾਦਲ ਨੇ ਕੁਛ ਨਹੀਂ, ਦੇਣਾ ਉਹਨਾਂ ਨੂੰ ਵੀ ਮੋਦੀ ਨੇ ਕੁਛ ਨਹੀਂ। ਇਸ ਕਰਕੇ ਲੋਕ ਸਮਝ ਚੁੱਕੇ ਨੇ, ਲੋਕ ਪੰਜਾਬ ਨੂੰ ਜੋੜਨ ਵਾਲਿਆਂ ਨੂੰ, ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਜਾਣ ਵਾਲਿਆਂ ਨੂੰ ਮਾਣ ਦੇਣਗੇ।
ਬਹੁਤ ਧੰਨਵਾਦ ਜੀ, ਕੌਮ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ। ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਹੁਣ ਦੋ ਚਾਰ ਦਿਨ ਰਹਿ ਗਏ, ਹੁਣ ਤਕੜੇ ਹੋ ਕੇ ਇਸ ਰਾਜਾਸ਼ਾਹੀ ਨੂੰ ਪਲਟੋ ਤੇ ਜਿਹੜਾ ਭਗਵੰਤ ਮਾਨ ਦੇ ਦਾਅਵਿਆਂ ਦਾ ਪੋਲ ਖੋਲ੍ਹੀ ਆ ਲੋਕਾਂ ਨੇ, ਉਹਦੇ ਖਿਲਾਫ ਆਪਾਂ ਇਕੱਠੇ ਹੋਈਏ। ਸਰਦਾਰ ਮਨਦੀਪ ਸਿੰਘ ਦਾ ਸਾਡੇ ਸਿਰ ਤੇ ਕਰਜ਼ ਹੈ, ਸਰਦਾਰ ਮਨਦੀਪ ਸਿੰਘ ਦਾ ਪਰਿਵਾਰ ਦਾ ਸਾਡੇ ਸਿਰ ਉੱਤੇ ਕਰਜ਼ ਆ, ਉਹ ਕਰਜ਼ ਲਾਹੁਣਾ ਆਪਾਂ ਇੱਕ ਇੱਕ ਵੋਟ ਆਪਾਂ ਚੋਣ ਨਿਸ਼ਾਨ ਬਾਲਟੀ ਨੂੰ ਪਾ ਕੇ ਉਹਨਾਂ ਨੂੰ ਕਾਮਯਾਬ ਕਰੀਏ। ਧੰਨਵਾਦ
ਜੀ, ਬਹੁਤ ਧੰਨਵਾਦ ਜੀ। ਸੋ ਜੇ ਤਰਨ ਤਾਰਨ ਦੀ ਗੱਲ ਕਰੀਏ ਤੇ ਇਹੀ ਇਲਾਕਾ ਸੀ ਜਿੱਥੇ ਸੂਬਾ ਸਰਹੰਦ ਕਹਿੰਦਾ ਸੀਗਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਾਲ ਸ਼ਹੀਦ ਕਰਵਾਉਣ ਵਾਲੇ ਨੂੰ ਯਾਦ ਕਰੋਗੇ ਤੇ ਜਾਂ ਮੈਨੂੰ ਯਾਦ ਕਰੋਗੇ, ਤਾਂ ਉਸੇ ਹੀ ਤਰ੍ਹਾਂ ਇੱਥੇ ਨੌਜਵਾਨਾਂ ਨੂੰ ਉਹਨਾਂ ਨੇ ਮਰਵਾਇਆ ਸੀ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਮਨਦੀਪ ਸੰਦੀਪ ਸਿੰਘ ਸਨੀ ਨਾਲ ਜਿਨ੍ਹਾਂ ਦਾ ਟਾਕਰਾ ਹੁੰਦਾ ਆ, ਤਾਂ ਉਹਨਾਂ ਨੂੰ ਕਹਿ ਸਕਦੇ ਆ ਨਰਕਾਂ ਦੀ ਟਿਕਟ ਕਟਾਉਣ ਵਾਲੇ ਵੀ ਉਹੀ ਸੀ। ਤਾਂ ਹੁਣ ਸੰਦੀਪ ਜਿੱਥੇ ਮਨਦੀਪ ਸਿੰਘ ਖਾਲਸਾ ਜੀ ਖੜੇ ਹੋਏ ਨੇ ਤੇ ਹਵਾ ਕਿੱਧਰ ਨੂੰ ਜਾ ਰਹੀ ਹੈ ਗਿਆਰਾਂ ਤਰੀਕ ਨੂੰ ਪਤਾ ਲੱਗੇਗਾ, ਪਰ ਜੋ ਪ੍ਰਚਾਰ ਹੈ ਜਿਹੜਾ ਉਹ ਜੋਰਾ ਸ਼ੋਰਾ ਤੇ ਚੱਲ ਰਿਹਾ। ਜੁੜੇ ਰਹੋ ਸੁਨੇਹਾ ਟੀਵੀ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।